ਜੀ, ਸਾਡੇ ਨਾਲ ਜੁੜ ਚੁੱਕੇ ਨੇ ਇਸੇ ਜਲੰਧਰ ਤੋਂ ਨਰਿੰਦਰ ਸਾਡੇ ਨਾਲ ਜੁੜ ਚੁੱਕੇ ਨੇ। ਸੋ ਪਹਿਲਾਂ ਜਗਜੀਤ ਦੇ ਵੱਲ ਰੁਖ ਕਰਾਂਗੇ। ਸੋ ਜਗਜੀਤ, ਅਜਨਾਲਾ ਦੇ ਵਿੱਚ ਇਸ ਵੇਲੇ ਕੀ ਮਾਹੌਲ ਹੈ, ਕਿਉਂਕਿ VOTING ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਸੋ ਜਿਵੇਂ ਕਿ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਗਰਮੀ ਵੀ ਜਿਹੜੀ ਕਿ ਉਹਨਾਂ ਨੂੰ ਰੋਕ ਨਹੀਂ ਪਾ ਰਹੀ ਲੋਕਾਂ ਨੂੰ, ਲੋਕ ਵੀ ਪਹੁੰਚ ਰਹੇ ਨੇ, ਆਪਣੇ ਵੋਟ ਅਧਿਕਾਰ ਦੀ ਵਰਤੋਂ ਕਰ ਰਹੇ ਨੇ। ਜੀ ਜਗਜੀਤ।
ਜੀ, ਪਰ ਮੈਂ ਦੱਸਣਾ ਚਾਹੁੰਦਾ ਕਿ ਇਸ ਵੇਲੇ ਜੇ ਆਪਾਂ ਗੱਲ ਕਰੀਏ ਤੇ ਇਸ ਵੇਲੇ ਅਸੀਂ ਅੱਜ ਹਲਕਾ ਅਜਨਾਲਾ ਦੇ ਜਿੱਥੇ ਕਿਹੜਾ ਜਗਦੇਵ ਕਲਾਂ ਪਿੰਡ ਵਿੱਚ ਮੌਜੂਦ ਹਾਂ, ਜਿੱਥੇ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਪਿੰਡ ਨੇ, ਉੱਥੇ ਉਹ ਥੋੜੀ ਦੇਰ ਤੱਕ ਵੋਟ ਪਾਉਣ ਲਈ ਆਉਣਗੇ। ਪਰ ਇੱਥੇ ਜਿਹੜੀਆਂ ਤਿਆਰੀਆਂ ਬਿਲਕੁਲ ਮੁਕੰਮਲ ਨੇ। ਇੱਥੇ ਲੋਕ ਜਿਹੜੇ ਨੇ ਤਕਰੀਬਨ 7 ਵਜੇ ਜਿਹੜੀ ਪੋਲਿੰਗ ਸ਼ੁਰੂ ਹੋਈ ਹੈ ਤੇ ਜਿਹੜੀ VOTING ਹੋਣੀ ਸ਼ੁਰੂ ਹੋ ਗਈ ਹੈ। ਇੱਥੇ ਕੁਝ ਦਿਵਿਆਂਗ ਵਿਅਕਤੀ ਵੀ ਜਿਹੜੇ ਵੋਟ ਪਾਉਣ ਲਈ ਆ ਚੁੱਕੇ ਨੇ। ਮੈਂ ਤੁਹਾਨੂੰ ਦਿਖਾ ਰਿਹਾ ਤਸਵੀਰਾਂ 'ਚ ਕਿ ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਇੱਥੇ ਬੜਾ ਉਤਸ਼ਾਹ ਹੈ ਵੋਟ ਨੂੰ ਲੈ ਕੇ, ਉਸ ਤਰੀਕੇ ਨਾਲ ਦਿਵਿਆਂਗ ਵਿਅਕਤੀ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ ਵੋਟ ਪਾਉਣ ਲਈ। ਹਾਂਜੀ, ਕੀ ਨਾਂ ਹੈ ਤੁਹਾਡਾ ਜੀ? ਵੋਟ ਪਾਉਣ ਲਈ ਪਹੁੰਚੇ ਹੋ ਅੱਜ, ਕਿੰਨਾ ਕੁ ਉਤਸ਼ਾਹ ਹੈ ਵੋਟ ਪਾਉਣ? ਅੱਜ ਤੁਸੀਂ ਸਰਕਾਰ ਬਣਾਉਣੀ ਹੈ, ਕੀ ਵਿਚਾਰ ਹੈ ਮਨ 'ਚ, ਕਿਸ ਤਰੀਕੇ ਦੀ ਸਰਕਾਰ ਬਣਾਉਣੀ ਹੈ, ਤੁਸੀਂ ਇਹ ਵੋਟ ਪਾਉਣੀ? ਠੀਕ ਹੈ, ਲਗਾਤਾਰ ਤੁਸੀਂ ਵੇਖ ਰਹੇ ਹੋ ਕਿ ਦਿਵਿਆਂਗ ਵਿਅਕਤੀ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ, ਇੱਥੇ ਆਣ ਕੇ ਜਿਹੜਾ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਨੇ। ਲੋਕ ਜਿਹੜੇ ਨੇ, ਤੁਹਾਨੂੰ ਮੈਂ ਦਿਖਾਵਾਂਗਾ, ਸਾਡੇ ਸਹਿਯੋਗੀ ਦਿਖਾਉਣਗੇ ਤੁਹਾਨੂੰ ਕਿ ਲੋਕ ਜਿਹੜੇ ਲਗਾਤਾਰ ਕਤਾਰਾਂ 'ਤੇ ਲੱਗੇ ਨੇ। ਬਾਕੀ ਜਿਸ ਤਰੀਕੇ ਨਾਲ ਗਰਮੀ ਦੀ ਗੱਲ ਕੀਤੀ ਜਾ ਰਹੀ ਸੀ, ਪਰ ਮੈਂ ਦੱਸਣਾ ਚਾਹੁੰਦਾ ਕਿ ਇਸ ਵਕਤ ਜਿਹੜੀ ਹਰੇ ਗਰਮੀ ਤੋਂ ਜਿਹੜਾ ਕਾਫੀ ਬਚਾਅ ਲੱਗ ਰਿਹਾ, ਲੋਕ ਜਿਹੜੇ ਨੇ ਕਿਤੇ ਨਾ ਕਿਤੇ ਵੱਡੇ ਪੱਧਰ ਤੇ ਗਰਮੀ ਤੋਂ ਜਿਹੜੀ ਰਾਹਤ ਆ।
ਆ ਗਿਆ ਯਾਰ, ਰੁਕ ਜਾ।
ਬਾਕੀ ਜੇ ਇੰਤਜ਼ਾਮ ਦੀ ਗੱਲ ਕਰੀਏ, ਇੱਥੇ ਪਾਣੀ ਵਾਲੇ ਕੂਲਰ ਲਗਾਏ ਗਏ ਨੇ, ਇੱਥੇ ਪੱਖੇ ਲਗਾਏ ਗਏ ਨੇ, ਵੱਡੇ ਪੱਧਰ ਤੇ ਜਿਹੜਾ ਸ਼ਮਿਆਨੇ ਲਗਾਏ ਗਏ ਨੇ, ਨਾਲ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਹੈ, ਠੰਡੇ ਮਿੱਠੇ ਪਾਣੀ ਦਾ ਇੰਤਜ਼ਾਮ ਕੀਤਾ ਗਿਆ, ਨਾਲ ਸਿੰਪਲ ਪਾਣੀ ਦਾ ਵੀ ਇੰਤਜ਼ਾਮ ਕੀਤਾ ਗਿਆ, ਨਾਲ ਨਾਲ ਜਿੱਥੇ ਕੁਝ ਲੋਕ ਬਜ਼ੁਰਗ ਹੋਣਗੇ ਉਹਨਾਂ ਲਈ ਸਿਟਿੰਗ ਦਾ ਵੀ ਜਿਹੜਾ ਇੰਤਜ਼ਾਮ ਕੀਤਾ ਗਿਆ। ਜੀ ਪਰਮ।
ਜੀ, ਅਗਰ ਅਸੀਂ ਗੱਲ ਕਰੀਏ ਸੰਵੇਦਨਸ਼ੀਲ ਇਲਾਕੇ ਕਿਹੜੇ ਨੇ ਜਗਜੀਤ, ਅਗਰ ਅਸੀਂ ਗੱਲ ਕਰੀਏ ਕਿ ਉੱਥੇ ਬਹੁਤ ਜ਼ਿਆਦਾ ਜਿਹੜੇ ਕਿ ਪੁਲਿਸ ਫੋਰਸ ਜਾਂ ਪੈਰਾਮਿਲਟਰੀ ਫੋਰਸ ਤੈਨਾਤ ਕਰਨੀ ਪਈ ਹੈ, ਉਹ ਕਿਹੜੇ ਇਸ ਤਰ੍ਹਾਂ ਦੇ ਇਲਾਕੇ ਨੇ?
ਜੀ, ਬਿਲਕੁਲ, ਜੇ ਮੈਂ ਗੱਲ ਕਰਾਂ ਜੇ ਉਹ ਇਹੋ ਜਿਹੇ ਏਰੀਆ ਤਕਰੀਬਨ ਜੇ ਅਜਨਾਲਾ ਦੇ ਵਿੱਚ ਜਿਹੜੇ 73 ਜਿਹੜੇ ਬੂਥ ਪਾਏ ਗਏ ਸੀ ਇਦਾਂ ਦੇ, ਉਸ ਤਰੀਕੇ ਨਾਲ ਉਸ ਦੇ ਉੱਤੇ ਜਿਹੜੀ ਫੋਰਸ ਵੀ ਤਕਰੀਬਨ ਲਗਾਈ ਗਈ ਹੈ। ਜਿਸ ਤਰੀਕੇ ਨਾਲ ਕੱਲ ਵੀ ਤੁਸੀਂ ਦੇਖਿਆ ਕਿ ਹਾਲੇ VOTING ਹੋਣ ਤੋਂ ਪਹਿਲਾਂ ਹੀ ਕੱਲ ਜਿਹੜਾ ਇੱਕ ਅਜਨਾਲਾ ਦੇ ਹਲਕਾ ਦੇ ਵਿੱਚ ਹੀ ਜਿਹੜਾ ਪਿੰਡ ਲੱਖੂ ਵਾਲਾ, ਉੱਥੇ ਇੱਕ ਗੋਲੀकांਡ ਹੁੰਦਾ ਹੈ ਤੇ ਪੰਜ ਵਿਅਕਤੀ ਜਿਹੜੇ ਨੇ ਉਹਨਾਂ ਨੂੰ ਗੋਲੀਆਂ ਲੱਗਦੀਆਂ ਨੇ, ਜਿਸ ਵਿੱਚ ਚਾਰ ਜਿਹੜੇ ਨੇ ਕਾਫੀ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦੇ ਨੇ ਤੇ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਜਾਂਦੀ ਹੈ। ਪਰ ਉਸ ਤੋਂ ਬਾਅਦ ਵੀ ਪੁਲਿਸ ਵੱਲੋਂ ਜਿਹੜੀ ਆ ਹੋਰ ਸਿਕਿਉਰਿਟੀ ਵਧਾ ਦਿੱਤੀ ਗਈ ਹੈ, ਪ੍ਰਸ਼ਾਸਨ ਵੱਲੋਂ ਹੋਰ ਇੰਤਜ਼ਾਮ ਵਧੀਆ ਕਰ ਦਿੱਤੇ ਗਏ ਨੇ ਕਿ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਰਾਖੀ ਕੀਤੀ ਜਾਵੇ। ਉਸ ਨੂੰ ਵੇਖਦੇ ਹੋਏ ਹੀ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜੇ ਇੰਤਜ਼ਾਮ ਕੀਤੇ ਗਏ ਨੇ। ਪਰ ਅੱਜ ਦੇ ਦਿਨ ਜਿਸ ਤਰੀਕੇ ਨਾਲ ਦਿਨ ਸ਼ੁਰੂ ਹੋਇਆ ਤੇ ਦਿਨ ਸ਼ੁਰੂ ਹੁੰਦਿਆਂ ਸਾਰ ਹੀ ਲੋਕਾਂ ਵਿੱਚ ਭਾਰੀ ਉਤਸ਼ਾਹ ਦਿਖ ਰਿਹਾ। ਲੋਕ ਜਿਹੜੇ ਨੇ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਪਹਿਲਾਂ ਗੈਸ ਲਾਏ ਜਾਂਦੇ ਸੀ, ਕੈਫੇ ਲਾਏ ਜਾਂਦੇ ਸੀ ਕਿ ਇਹ VOTING ਜਿਹੜੀ 50 ਤੋਂ 55% ਹੋਏਗੀ, ਪਰ ਜਿਸ ਤਰੀਕੇ ਨਾਲ ਲੋਕਾਂ ਦਾ ਉਤਸ਼ਾਹ ਵੇਖ ਰਹੇ ਆ, ਇਸ ਲੱਗਦਾ ਹੈ ਕਿ ਜਿਹੜੀ ਵੋਟ ਜਿਹੜੀ ਆ ਉਹ ਇਹ 85% ਜਿਹੜੀ ਹੋ ਸਕਦੀ ਆ। ਉਸ ਤਰੀਕੇ ਨਾਲ ਹੀ ਲੋਕ ਜਿਹੜੇ ਵੱਡੇ ਪੱਧਰ ਤੇ ਇੱਥੇ VOTING ਦਾ ਜਿਹੜਾ ਹਿੱਸਾ ਬਣੇ ਦੇ ਨਜ਼ਰ ਆ ਰਹੇ ਨੇ ਤੇ ਵੋਟ ਪਾਉਣ ਲਈ ਪਹੁੰਚ ਰਹੇ ਨੇ। ਜੀ ਪਰਮ।
ਜੀ, ਸੋ ਅਸੀਂ ਜਲੰਧਰ ਦਾ ਰੁਖ ਕਰਦੇ ਹਾਂ। ਜਲੰਧਰ ਦੇ ਵਿੱਚ ਨਰਿੰਦਰ ਨੇ ਸਾਡੇ ਨਾਲ। ਸੋ ਨਰਿੰਦਰ, ਕਿੰਨੀ ਕੁ ਆਮਦ ਹੋ ਚੁੱਕੀ ਹੈ ਲੋਕਾਂ ਦੀ, ਕਿਉਂਕਿ ਗਰਮੀ ਵੀ ਜਿਹੜੀ ਕਿ ਵੱਧਦੀ ਜਾ ਰਹੀ ਹੈ, ਸੋ ਕਿੰਨੀ ਕੁ ਆਮਦ ਹੋ ਚੁੱਕੀ ਹੈ, ਕਿੰਨਾ ਕੁ ਉਤਸ਼ਾਹ ਜਿਹੜਾ ਕਿ ਲੋਕਾਂ ਦੇ ਵਿੱਚ ਨਜ਼ਰ ਆ ਰਿਹਾ ਹੈ?
ਹਾਂ ਬਿਲਕੁਲ, ਦੇਖੋ ਪਰਮ, ਗੱਲ ਕਰੀਏ ਤੇ VOTING ਜਿਹੜੀ ਹੈ 7 ਵਜੇ ਤੋਂ ਜਿਹੜੀ ਸ਼ੁਰੂ ਹੋ ਚੁੱਕੀ ਹੈ। ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈਗਾ। ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ ਵਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀਆਂ ਲਾਈਨਾਂ ਜਿਹੜੀਆਂ ਲੱਗ ਚੁੱਕੀਆਂ ਨੇ ਔਰ ਲੋਕ ਆਪਣੀ ਵੋਟ ਦਾ ਜਿਹੜਾ ਵਾ ਪਾਉਣ ਦਾ ਇੰਤਜ਼ਾਰ ਜਿਹੜਾ ਵਾ ਪੂਰਾ ਕਰ ਰਹੇ ਹੈਗੇ ਨੇ ਕਿ ਕਦੋਂ ਉਹਨਾਂ ਦੀ ਵਾਰੀ ਆਏ ਤੇ ਆਪਣੀ ਵੋਟ ਦਾ ਜਿਹੜਾ ਵਾ ਉਹ ਆਪਣੀ ਵੋਟ ਪਾਉਣ। ਤਸਵੀਰਾਂ ਜਿਹੜੀਆਂ ਜਲੰਧਰ ਤੋਂ ਤੁਹਾਨੂੰ ਸਿੱਧੀਆਂ ਸਾਂਝੀਆਂ ਕਰ ਰਹੇ ਹੈਗੇ, ਲਾਈਵ ਤਸਵੀਰਾਂ ਦੇ ਵਿੱਚ ਹੀ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ ਆਪਣੀ ਕਿ ਕਦੋਂ ਉਹਨਾਂ ਦੀ ਵਾਰੀ ਆਏਗੀ ਆਪਣੀ ਵੋਟ ਜਿਹੜੀ ਪਾ ਸਕਣ। ਬੇਸ਼ੱਕ ਗਰਮੀ ਜਿਹੜੀ ਹੈ ਸ਼ੁਰੂ ਹੋਣੀ ਵਧਣੀ ਸ਼ੁਰੂ ਹੋ ਚੁੱਕੀ ਹੈਗੀ ਹੈ, ਜਿੱਦਾਂ ਜਿੱਦਾਂ ਸਮੇਂ ਬੀਤਦਾ ਜਾ ਰਿਹਾ ਵਾ ਗਰਮੀ ਜਿਹੜੀ ਹੈ, ਹੀਟ ਵੇਵ ਜਿਹੜੀ ਹੈ ਵਧਣੀ ਸ਼ੁਰੂ ਹੋ ਰਹੀ ਹੈਗੀ ਹੈ ਤੇ ਫਿਰ ਵੀ ਲੋਕ ਜਿਹੜੇ ਨੇ ਆਪਣੇ ਘਰਾਂ ਦੇ ਵਿੱਚੋਂ ਜਿਹੜੇ ਨੇ ਬਾਹਰ ਆ ਰਹੇ ਨੇ ਤਾਂ ਕਿ 10 ਵਜੇ ਤੋਂ ਪਹਿਲਾਂ ਪਹਿਲਾਂ ਆਪਣੀ ਜਿਹੜੀ ਵੋਟ ਦਾ ਇਸਤੇਮਾਲ ਕਰ ਸਕਣ। ਤੇ ਉਸ ਤੋਂ ਬਾਅਦ ਜਿਹੜੀ ਜ਼ਿਆਦਾ ਗਰਮੀ ਹੈਗੀ ਆ ਉਦੋਂ ਉਸ ਤੋਂ ਬਾਅਦ ਦੇਖਣਾ ਪਏਗਾ ਕਿ 10 ਵਜੇ ਤੋਂ ਬਾਅਦ VOTING ਸਲੋ ਹੁੰਦੀ ਹੈ ਜਾਂ ਐਜ਼ it ਜਿਸ ਤਰ੍ਹਾਂ ਚੱਲ ਰਹੀ ਹੈ ਉਸ ਤਰ੍ਹਾਂ ਹੀ ਚੱਲੇਗੀ। ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੀ ਅਗਰ ਗੱਲ ਕਰ ਲੈਂਦੇ ਹਾਂ ਤੇ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਨੇ ਗਰਮੀ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤਾਂ ਕਿ ਜਿਹੜੇ ਵੀ ਲੋਕ ਲਾਈਨਾਂ 'ਚ ਲੱਗਣਗੇ ਜਾਂ ਲੰਮੀਆਂ ਲੰਮੀਆਂ ਕਤਾਰਾਂ ਲੱਗਣਗੀਆਂ, ਉਹਨਾਂ ਵਾਸਤੇ ਜਿਹੜੇ ਨੇ ਟੈਂਟ ਜਿਹੜੇ ਨੇ ਲਗਾਏ ਗਏ ਨੇ ਤਾਂ ਕਿ ਲੋਕ ਉਹਦੇ ਥੱਲੇ ਖਲੋ ਕੇ ਉਹਨਾਂ ਨੂੰ ਧੁੱਪ ਤੋਂ ਜਿਹੜਾ ਬਚਾਇਆ ਜਾ ਸਕੇ, ਉਹਨਾਂ ਨੂੰ ਤੇ ਧੁੱਪ ਨਾ ਪਵੇ। ਤੇ ਉਸ ਤੋਂ ਬਾਅਦ ਜਿਹੜਾ ਵਾ ਠੰਡੇ ਪਾਣੀ ਦਾ ਵੀ ਜਿਹੜਾ ਵਾ ਇੱਥੇ ਇੰਤਜ਼ਾਮ ਜਿਹੜਾ ਵਾ ਕੀਤਾ ਗਿਆ ਵਾ ਤਾਂ ਕਿ ਲੋਕਾਂ ਨੂੰ ਜਿਹੜਾ ਵਾ ਠੰਡਾ ਪਾਣੀ ਵੀ ਪਿਲਾਇਆ ਜਾ ਸਕੇ। ਤੇ ਪ੍ਰਸ਼ਾਸਨ ਵੱਲੋਂ ਜਿਹੜੇ ਨੇ ਕਾਫੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਇੱਕ WhatsApp number ਵੀ ਜਿਹੜਾ ਵਾ ਲਾਂਚ ਕੀਤਾ ਗਿਆ ਵਾ, ਇੱਕ ਵੈਬਸਾਈਟ ਵੀ ਜਿਹੜੀ ਹੈ ਕੀਤੀ ਗਈ ਹੈ ਆਪਣਾ ਵੋਟ ਜਲੰਧਰ .in ਦੇ ਨਾਮ ਤੇ ਜਿਹੜੀ ਵੈਬਸਾਈਟ ਬਣਾਈ ਗਈ ਹੈ ਪ੍ਰਸ਼ਾਸਨ ਵੱਲੋਂ ਤਾਂ ਕਿ ਲੋਕ ਘਰ ਬੈਠੇ ਹੀ ਦੇਖ ਸਕਦੇ ਨੇ ਕਿ ਉਹਨਾਂ ਦੇ ਬੂਥ ਦੇ ਉੱਤੇ ਕਿੰਨੀ ਲੰਬੀ ਲਾਈਨ ਲੱਗੀ ਹੈਗੀ ਹੈ ਜਾਂ ਉਹਨਾਂ ਦਾ ਬੂਥ ਖਾਲੀ ਹੈਗਾ ਵਾ, ਤੇ ਉਸ ਟਾਈਮ ਤੇ ਆ ਕੇ ਜਿਹੜੀ ਉਹ ਆਪਣੀ ਵੋਟ ਦਾ ਇਸਤੇਮਾਲ ਕਰ ਸਕਣ ਤਾਂ ਕਿ ਉਹਨਾਂ ਨੂੰ ਗਰਮੀ ਤੋਂ ਵੀ ਜਿਹੜੀ ਆ ਰਾਹਤ ਜਿਹੜੀ ਆ ਮਿਲ ਸਕੇ। ਕਿਉਂਕਿ ਅਗਰ ਗੱਲ ਕਰੀਏ ਤੇ ਪਾਰਾ ਜਿਹੜਾ ਵਾ 47 48 ਡਿਗਰੀ ਜਿਹੜਾ ਰੋਜ਼ਾਨਾ ਦਾ ਜਿਹੜਾ ਜਲੰਧਰ ਦਾ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ ਵਾ। ਪਰ ਅੱਜ ਅਗਰ ਗੱਲ ਕਰੀਏ ਤੇ ਮੌਸਮ ਥੋੜਾ ਜਿਹਾ ਠੰਡਾ ਜਿਹੜਾ ਵਾ ਦਿਖਾਈ ਦੇ ਰਿਹਾ ਹੈਗਾ ਵਾ ਤੇ ਉਸ ਨੂੰ ਲੈ ਕੇ ਵੀ ਜਿਹੜਾ ਵਾ VOTING ਦੇ ਵਿੱਚ ਜਿਹੜਾ ਵਾ ਕਾਫੀ ਜਿਹੜਾ ਵਾ ਅਸਰ ਦੇਖਣ ਨੂੰ ਮਿਲੇਗਾ। ਔਰ ਜੋ ਪ੍ਰਸ਼ਾਸਨ ਦਾ ਟੀਚਾ ਸੀ ਕਿ 70% VOTING ਦਾ ਟੀਚਾ ਪ੍ਰਸ਼ਾਸਨ ਲੈ ਕੇ ਚੱਲਿਆ ਵਾ ਤੇ ਲੱਗਦਾ ਕਿ ਜਿਸ ਤਰ੍ਹਾਂ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕਿ VOTING ਜਿਹੜੀ ਆ 70 ਤੋਂ ਉੱਪਰ ਵੀ ਜਾ ਸਕਦੀ ਹੈ ਪ੍ਰਸ਼ਾਸਨ ਦਾ ਟੀਚਾ।
ਜੀ ਨਰਿੰਦਰ, ਤੁਹਾਡੇ ਨਾਲ ਫਿਰ ਤੋਂ ਜੁੜਨ ਦੀ ਕੋਸ਼ਿਸ਼ ਕਰਾਂਗੇ, ਤੁਹਾਡੇ ਨਾਲ ਫਿਰ ਤੋਂ ਜੁੜਨ ਦੀ ਕੋਸ਼ਿਸ਼ ਕਰਾਂਗੇ।